ਮੇਰਾ ਨਾਮ ਕਰਨ ਮਹਾਜਨ, ਕੌਂਸਲਰ ਵਾਰਡ ਨੰਬਰ ਤੀਹ Kapurthala.
ਠੀਕ ਆ। Kapurthala ਦੀ ਸੜਕਾਂ ਦੇ ਹਾਲਾਤ ਜਿਹੜੇ ਆ ਬਹੁਤ ਮਾੜੇ ਆ। ਅਹ ਜੇ ਆਪਾਂ ਗੱਲ ਕਰੀਏ ਸ਼ਹਿਰ ਦੇ ਜਿਹੜੇ ਮੇਨ ਚੌਂਕ ਆ, ਚਾਹੇ ਉਹ ਅਹ ਕਚਹਿਰੀ ਚੌਂਕ ਹੋ ਗਿਆ ਜਾਂ ਬੱਸ ਸਟੈਂਡ ਦਾ ਰੋਡ ਹੋ ਗਿਆ, ਤੇ ਕਾਫੀ ਖਸਤਾ ਹਾਲਤ ਜਿਹੜੀ ਆ ਸੜਕਾਂ ਦੀ ਹੋ ਰਹੀ ਆ। ਬਰਸਾਤਾਂ ਦੇ ਕਾਰਨ ਵੀ, ਜਿਹੜੇ ਬਰਸਾਤਾਂ ਦਾ ਸੀਜ਼ਨ ਚੱਲ ਰਿਹਾ, ਤਾਂ ਵੀ ਸੜਕਾਂ ਜਿਹੜੀਆਂ ਖਰਾਬ ਨਜ਼ਰ ਆ ਰਹੀਆਂ। ਕੀ ਕਹੋਗੇ ਇਸ ਬਾਰੇ?
ਦੇਖੋ, ਇਹਦੇ ਪਿੱਛੇ ਮੇਨ ਕਾਰਨ ਆ ਜਿਹੜੀ ਸਰਕਾਰ ਮੌਜੂਦਾ ਆਮ ਆਦਮੀ ਪਾਰਟੀ ਦੀ ਆ, ਉਹਦੇ ਵੱਲੋਂ Kapurthala ਨੂੰ ਬੜਾ ਇਗਨੋਰ ਕੀਤਾ ਜਾ ਰਿਹਾ, ਕਿਉਂਕਿ ਇੱਥੇ ਜਿਹੜੀ ਕਾਰਪੋਰੇਸ਼ਨ ਆ ਉਹ ਕਾਂਗਰਸ ਦੀ ਆ, ਉਹਦੇ ਕਰਕੇ ਇੱਥੇ ਪ੍ਰੋਪਰ ਫੰਡ ਨਹੀਂ ਦਿੱਤੇ ਜਾ ਰਹੇ। ਜਿਹੜੀਆਂ ਮੇਨ ਦੋ ਚਾਰ ਸੜਕਾਂ ਹੈਗੀਆਂ ਵਾ, ਉਹਨਾਂ ਦੇ ਟੈਂਡਰ ਲੱਗੇ ਹੋਏ ਆ, ਪਰ ਉਹ ਬਰਸਾਤਾਂ ਤੋਂ ਬਾਅਦ ਉਹਨਾਂ ਦਾ ਕੰਮ ਹੋਣਾ। ਤੀਜੀ ਗੱਲ ਕਿ ਜਿਹੜੀਆਂ ਜਿਹੜੀਆਂ ਜਗ੍ਹਾ ਤੇ ਪਾਣੀ ਦਾ ਜਮਾਵੜਾ ਹੁੰਦਾ, ਪਾਣੀ ਖੜਾ ਹੁੰਦਾ ਵਾ, ਉੱਥੇ ਪਾਣੀ ਦੀ ਨਿਕਾਸੀ ਨੂੰ ਥੋੜ੍ਹਾ ਵਧੀਆ ਤਰੀਕੇ ਨਾਲ ਕੀਤਾ ਜਾਵੇ ਤਾਂ ਕਿ ਜਿਹੜੀਆਂ ਸੜਕਾਂ ਪਾਣੀ ਕਰਕੇ ਟੁੱਟਦੀਆਂ ਉਹ ਤੋਂ ਬਚਿਆ ਜਾ ਸਕੇ। ਚੌਥਾ ਕਾਰਨ ਕਿ ਅਸੀਂ ਲੋਕ ਖੁਦ ਵੀ ਇਸ ਗੱਲ ਦੇ ਜ਼ਿੰਮੇਦਾਰ ਹਾਂ। ਜਦੋਂ ਅਸੀਂ ਆਪਣੇ ਘਰ ਜਾਂ ਦੁਕਾਨ ਦੇ ਬਾਹਰ ਪਾਣੀ ਦਾ ਜਾਂ ਸੀਵਰੇਜ ਦਾ ਕਨੈਕਸ਼ਨ ਲੈਂਦੇ ਹਾਂ ਤੇ ਮੁੜ ਕੇ ਉਹ ਕਨੈਕਸ਼ਨ ਲੈਣ ਤੋਂ ਬਾਅਦ ਉਹ ਜਿਹੜੀ ਪਟਾਈ ਕਰਦੇ ਆ, ਉਹਦੀ ਇੰਨੀ ਵਧੀਆ ਤਰੀਕੇ ਨਾਲ ਰਿਪੇਅਰ ਨਹੀਂ ਕਰਦੇ, ਫਿਰ ਉੱਥੋਂ ਜਿਹੜੀ ਸੜਕ ਆ ਉਹ ਦਿਨ ਬਰ ਦਿਨ ਟੁੱਟਦੀ ਜਾਂਦੀ ਹੈ।
ਤੇ ਇਹ ਕੀ ਕਹਿਣਾ ਚਾਹੋਗੇ ਕਿ ਸੜਕਾਂ ਜਿਹੜੀਆਂ ਜਲਦ ਜਿਹੜੀਆਂ ਉਹ ਠੀਕ ਹੋਣੀਆਂ ਚਾਹੀਦੀਆਂ ਕਪੂਰਥਲੇ ਦੀਆਂ?
ਹਾਂ, ਮੈਂ ਬੇਨਤੀ ਕਰੂੰਗਾ ਸਾਡੇ ਕਾਰਪੋਰੇਸ਼ਨ ਨੂੰ ਵੀ ਬਤੌਰ ਕੌਂਸਲਰ ਕਿ ਜਿਹੜੀਆਂ ਇਹ ਬਰਸਾਤ ਤੋਂ ਜਿੱਦਾਂ ਹੀ ਬਰਸਾਤ ਹਟਦੀ ਆ ਤੇ ਜਿਹੜਾ ਕੰਮ ਆ ਯੁੱਧ ਸਤਰ ਤੇ ਚਲਾਇਆ ਜਾਵੇ। ਔਰ ਤੁਹਾਨੂੰ ਮੈਂ ਦਿਖਾਉਣਾ ਚਾਹੂੰਗਾ ਕਿ ਆਹ ਦੇਖੋ, ਮੇਰੇ ਦਫ਼ਤਰ ਦੇ ਮੂਹਰੇ ਦੋ ਟੋਏ ਪਏ ਸੀਗੇ। ਮੈਂ ਖੁਦ ਆਪਣੇ ਨਿੱਜੀ ਖਰਚੇ ਤੇ ਬਿਨਾਂ ਕਿਸੇ ਦੀ ਵੇਟ ਕਰਦਿਆਂ ਇਹਨੂੰ ਮੈਂ ਟੋਏ ਨੂੰ ਪੂਰਿਆ, ਕਿਉਂਕਿ ਸੜਕ ਸਾਡੀ, ਅਸੀਂ ਇੱਥੋਂ ਲੰਘਣਾ। ਜੇ ਅਸੀਂ ਇਹਨਾਂ ਛੋਟਾ ਛੋਟੀਆਂ ਗੱਲਾਂ ਦਾ ਧਿਆਨ ਰੱਖੀਏ ਤੇ ਸਾਡਾ ਸ਼ਹਿਰ ਜਿਹੜਾ ਬਹੁਤ ਖੂਬਸੂਰਤ ਰਹੇਗਾ।
ਮੇਰਾ ਨਾਮ ਵਿਸ਼ਾਲ ਗਿੱਲ ਹੈ ਜੀ। ਮੈਂ ਮੋਤੀ ਬਾਗ ਕਲੋਨੀ ਦਾ ਵਸਨੀਕ ਹਾਂ ਤੇ ਮੇਰਾ ਕਾਰੋਬਾਰ ਜਿਹੜਾ ਔਜਲਾ ਰੋਡ ਤੇ ਹੈ ਜੀ, ਬ੍ਰੈਡ ਫੈਕਟਰੀ ਤੇ ਲਾਗੇ।
ਕੀ ਕਹਿਣਾ ਚਾਹੋਗੇ, ਸੜਕਾਂ ਜਿਹੜੀਆਂ ਕਪੂਰਥਲੇ ਦੀਆਂ ਬਹੁਤ ਖਸਤਾ ਹਾਲਤ ਨਜ਼ਰ ਆ ਰਹੀ ਆ ਤੇ ਕਾਫੀ ਸਮੇਂ ਤੋਂ ਸੜਕਾਂ ਬਣੀਆਂ ਹੋਈਆਂ?
ਜੀ ਬਿਲਕੁਲ, ਦੇਖੋ ਅ, ਸਰਕਾਰ ਤੋਂ ਗੁਜ਼ਾਰਿਸ਼ ਅਸੀਂ ਕਰਦੇ ਹਾਂ ਕਿ ਰੋਟੀ, ਕੱਪੜਾ, ਮਕਾਨ, ਇਹ ਬੇਸਿਕ ਨੀਡਸ ਹੁੰਦੀਆਂ ਹਰ ਬੰਦੇ ਦੀਆਂ ਤੇ ਇਹ ਸ਼ਹਿਰ ਸਾਡਾ ਮਕਾਨ ਹੈ ਤੇ ਇਹਦੇ ਬਾਰੇ ਖਿਆਲ ਕੀਤਾ ਜਾਏ ਕਿ ਸਾਡੀਆਂ ਜਿਹੜੀ ਬੇਸਿਕ ਨੀਡਸ ਹੈ, ਇਨਫਰਾਸਟ੍ਰਕਚਰ ਹੈ, ਸੜਕਾਂ, ਇਹ ਦੇਖੀਆਂ ਜਾਣ। ਤੇ ਕਈ ਵਾਰ ਇਹ ਵੀ ਦੇਖਿਆ ਜਾਂਦਾ ਕਿ ਅ, ਜਿੱਥੇ ਘੱਟ ਲੋੜ ਆ ਉਹਨੂੰ ਪਹਿਲ ਦੇ ਆਧਾਰ ਤੇ ਕੀਤਾ ਜਾਂਦਾ। ਅਮੀਰ ਗਰੀਬ ਦਾ ਫਰਕ ਕੀਤੇ ਬਿਨਾਂ ਹਰ ਅ, ਮੁਹੱਲੇ ਦੀ ਅ, ਪੜਤਾਲ ਕੀਤੀ ਜਾਵੇ, ਜਿੱਥੇ ਕੰਮ ਦੀ ਜ਼ਿਆਦਾ ਜ਼ਰੂਰਤ ਹੈ ਉਹਨੂੰ ਪਹਿਲ ਦੇ ਆਧਾਰ ਤੇ ਕੀਤਾ ਜਾਵੇ। ਤੇ ਬਹੁਤ ਇਹ ਗੁਜ਼ਾਰਿਸ਼ ਕਰਦੇ ਜੀ ਸਰਕਾਰ ਨੂੰ ਕਿ ਇਹਨਾਂ ਚੀਜ਼ਾਂ ਤੇ ਖਿਆਲ ਕਰਨ, ਸੜਕਾਂ ਦਾ ਹਾਲ ਖਰਾਬ ਹੈ। ਬਾਕੀ ਲੋਕਾਂ ਨੂੰ ਵੀ ਗੁਜ਼ਾਰਿਸ਼ ਕਰਦੇ, ਜਿੱਦਾਂ ਹੁਣ ਔਜਲਾ ਰੋਡ ਨਵੀਂ ਬਣੀ ਹੈ ਤੇ ਇਹਨੂੰ ਸਾਂਭ ਕੇ ਰੱਖਣਾ ਜਾਂ ਅ, ਨਜਾਇਜ਼ ਪੱਟ ਪਟਾਈਆ ਨਾ ਕੀਤਾ ਜਾਏ, ਲੋਕਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਜਿਹੜੀ ਚੀਜ਼ ਕੋਈ ਬਣੀ ਹੈ ਤੇ ਉਹਨੂੰ ਸਾਂਭ ਕੇ ਰੱਖਣ।
ਤੇ ਹੁਣ ਮੰਗ ਕੀ ਕਰਦੇ ਹੋ ਕਿ ਇਹ ਸੜਕਾਂ ਦੁਬਾਰਾ ਜਿਹੜੀਆਂ ਬਣਨੀਆਂ ਚਾਹੀਦੀਆਂ ਨਵੀਆਂ ਜਾਂ ਰਿਪੇਅਰ ਹੋਣੀ ਚਾਹੀਦੀ ਹੈ?
ਜੀ ਬਿਲਕੁਲ, ਅ, ਅ, ਸੜਕਾਂ ਬਣਨੀਆਂ ਤਾਂ ਚਾਹੀਦੀਆਂ, ਕੁਛ ਇਹ ਪੱਚ ਵਗੈਰਾ ਲਾਉਣ ਦੀ ਬਜਾਏ ਜੇ ਪ੍ਰੋਪਰ ਰੀਇਨਫੋਰਸ ਕਰਕੇ ਉਹਨੂੰ ਅਹ, ਬਣਾਇਆ ਜਾਏ ਤਾਂ ਬੈਟਰ ਰਹੇਗਾ। ਬਾਕੀ ਇਸ ਟੈਕਨੀਕਲ ਗੱਲਾਂ ਸਰਕਾਰ ਨੂੰ ਜ਼ਿਆਦਾ ਪਤਾ ਜੀ ਸਾਡੇ ਨਾਲੋਂ।
ਔਰ ਮੇਰਾ ਨਾਮ ਜਤਿਨ ਸ਼ਰਮਾ ਹੈ ਜੀ। ਬਿਲਕੁਲ ਤੁਹਾਡੀ ਗੱਲ ਠੀਕ ਹੈ ਜੀ, ਜਿਵੇਂ ਕਿ ਪਿਛਲੇ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਬਰਸਾਤਾਂ ਹੋਈਆਂ ਆ ਤੇ ਸੜਕਾਂ ਦੇ ਹਾਲ ਬਹੁਤ ਜ਼ਿਆਦਾ ਬੁਰੇ ਹੋ ਚੁੱਕੇ ਨੇ। ਕੁਝ ਸੜਕਾਂ ਜੋ ਬਿਲਕੁਲ ਠੀਕ ਸੀਗੀਆਂ, ਮੀਂਹ ਤੋਂ ਹਟਣ ਤੋਂ ਬਾਅਦ ਉਹ ਸੜਕਾਂ ਤੇ ਬਹੁਤ ਵੱਡੇ ਵੱਡੇ ਖੱਡੇ ਪੈ ਚੁੱਕੇ ਨੇ। ਤੇ ਮੈਂ ਇਹੀ ਗੁਜ਼ਾਰਿਸ਼ ਕਰਾਂਗਾ ਸਰਕਾਰ ਨੂੰ ਕਿ ਇਹ ਜਿਹੜੇ ਸੜਕਾਂ ਜਿਹੜੀਆਂ ਟੁੱਟੀਆਂ ਨੇ, ਜਿਹੜੀਆਂ ਤੇ ਨਵੀਆਂ ਬਣੀਆਂ ਨੇ, ਉਹਨਾਂ ਦਾ ਟੈਂਡਰ ਜਿਸ ਠੇਕੇਦਾਰ ਨੇ ਉਹ ਬਣਾਈਆਂ ਆ, ਉਹਨਾਂ ਨੂੰ ਇੱਕ ਜ਼ਿੰਮੇਵਾਰੀ ਸੌਂਪੀ ਜਾਵੇ। ਪਹਿਲਾਂ ਤਾਂ ਪੁੱਛਿਆ ਜਾਵੇ ਕਿ ਇਹ ਸੜਕਾਂ ਇੰਨੀ ਛੇਤੀ ਟੁੱਟੀਆਂ ਕਿਉਂ, ਤੇ ਜਿਹੜੀਆਂ ਟੁੱਟੀਆਂ ਉਹਨਾਂ ਨੂੰ ਰਿਪੇਅਰ ਕੀਤਾ ਜਾਵੇ ਜਾਂ ਸਹੀ ਕੀਤਾ ਜਾਵੇ ਚੰਗੇ ਤਰੀਕੇ ਦੇ ਨਾਲ। ਤੇ ਜਿਹੜੀਆਂ ਸੜਕਾਂ ਬਹੁਤ ਪੁਰਾਣੀਆਂ ਬਣੀਆਂ ਹੋਈਆਂ, ਜਿਨ੍ਹਾਂ ਨੂੰ ਕਈ ਸਾਲਾਂ ਤੋਂ ਦੁਬਾਰਾ ਬਣਾਇਆ ਨਹੀਂ ਗਿਆ, ਉਹਨਾਂ ਦੇ ਬਾਰੇ ਖਾਸ ਨਵੇਂ ਟੈਂਡਰ ਲਗਾ ਕੇ ਧਿਆਨ ਦੇਣਾ ਚਾਹੀਦਾ ਤਾਂ ਜੋ ਲੋਕਾਂ ਦਾ ਜਾਨੀ ਨੁਕਸਾਨ ਨਾ ਹੋਵੇ, ਤਾਂ ਉਹਨਾਂ ਦੇ ਜਿਹੜੇ ਸਾਧਨ ਆ ਉਹ ਵੀ ਬਚੇ ਰਹਿਣ।
ਮੇਰਾ ਨਾਮ ਕਰਨ ਮਹਾਜਨ, ਕੌਂਸਲਰ ਵਾਰਡ ਨੰਬਰ ਤੀਹ Kapurthala.
Kapurthala ਦੀ ਸੜਕਾਂ ਦੇ ਹਾਲਾਤ ਜਿਹੜੇ ਆ ਬਹੁਤ ਮਾੜੇ ਆ। ਅਹ ਜੇ ਆਪਾਂ ਗੱਲ ਕਰੀਏ ਸ਼ਹਿਰ ਦੇ ਜਿਹੜੇ ਮੇਨ ਚੌਂਕ ਆ, ਚਾਹੇ ਉਹ ਅਹ ਕਚਹਿਰੀ ਚੌਂਕ ਹੋ ਗਿਆ ਜਾਂ ਬੱਸ ਸਟੈਂਡ ਦਾ ਰੋਡ ਹੋ ਗਿਆ, ਤੇ ਕਾਫੀ ਖਸਤਾ ਹਾਲਤ ਜਿਹੜੀ ਆ ਸੜਕਾਂ ਦੀ ਹੋ ਰਹੀ ਆ। ਬਰਸਾਤਾਂ ਦੇ ਕਾਰਨ ਵੀ, ਜਿਹੜੇ ਬਰਸਾਤਾਂ ਦਾ ਸੀਜ਼ਨ ਚੱਲ ਰਿਹਾ, ਤਾਂ ਵੀ ਸੜਕਾਂ ਜਿਹੜੀਆਂ ਖਰਾਬ ਨਜ਼ਰ ਆ ਰਹੀਆਂ। ਕੀ ਕਹੋਗੇ ਇਸ ਬਾਰੇ?
ਦੇਖੋ, ਇਹਦੇ ਪਿੱਛੇ ਮੇਨ ਕਾਰਨ ਆ ਜਿਹੜੀ ਸਰਕਾਰ ਮੌਜੂਦਾ ਆਮ ਆਦਮੀ ਪਾਰਟੀ ਦੀ ਆ, ਉਹਦੇ ਵੱਲੋਂ Kapurthala ਨੂੰ ਬੜਾ ਇਗਨੋਰ ਕੀਤਾ ਜਾ ਰਿਹਾ, ਕਿਉਂਕਿ ਇੱਥੇ ਜਿਹੜੀ ਕਾਰਪੋਰੇਸ਼ਨ ਆ ਉਹ ਕਾਂਗਰਸ ਦੀ ਆ, ਉਹਦੇ ਕਰਕੇ ਇੱਥੇ ਪ੍ਰੋਪਰ ਫੰਡ ਨਹੀਂ ਦਿੱਤੇ ਜਾ ਰਹੇ। ਜਿਹੜੀਆਂ ਮੇਨ ਦੋ ਚਾਰ ਸੜਕਾਂ ਹੈਗੀਆਂ ਵਾ, ਉਹਨਾਂ ਦੇ ਟੈਂਡਰ ਲੱਗੇ ਹੋਏ ਆ, ਪਰ ਉਹ ਬਰਸਾਤਾਂ ਤੋਂ ਬਾਅਦ ਉਹਨਾਂ ਦਾ ਕੰਮ ਹੋਣਾ। ਤੀਜੀ ਗੱਲ ਕਿ ਜਿਹੜੀਆਂ ਜਿਹੜੀਆਂ ਜਗ੍ਹਾ ਤੇ ਪਾਣੀ ਦਾ ਜਮਾਵੜਾ ਹੁੰਦਾ, ਪਾਣੀ ਖੜਾ ਹੁੰਦਾ ਵਾ, ਉੱਥੇ ਪਾਣੀ ਦੀ ਨਿਕਾਸੀ ਨੂੰ ਥੋੜਾ ਵਧੀਆ ਤਰੀਕੇ ਨਾਲ ਕੀਤਾ ਜਾਵੇ ਤਾਂ ਕਿ ਜਿਹੜੀਆਂ ਸੜਕਾਂ ਪਾਣੀ ਕਰਕੇ ਟੁੱਟਦੀਆਂ ਉਹ ਤੋਂ ਬਚਿਆ ਜਾ ਸਕੇ। ਚੌਥਾ ਕਾਰਨ ਕਿ ਅਸੀਂ ਲੋਕ ਖੁਦ ਵੀ ਇਸ ਗੱਲ ਦੇ ਜ਼ਿੰਮੇਦਾਰ ਹਾਂ। ਜਦੋਂ ਅਸੀਂ ਆਪਣੇ ਘਰ ਜਾਂ ਦੁਕਾਨ ਦੇ ਬਾਹਰ ਪਾਣੀ ਦਾ ਜਾਂ ਸੀਵਰੇਜ ਦਾ ਕਨੈਕਸ਼ਨ ਲੈਂਦੇ ਹਾਂ ਤੇ ਮੁੜ ਕੇ ਉਹ ਕਨੈਕਸ਼ਨ ਲੈਣ ਤੋਂ ਬਾਅਦ ਉਹ ਜਿਹੜੀ ਪਟਾਈ ਕਰਦੇ ਆ, ਉਹਦੀ ਇੰਨੀ ਵਧੀਆ ਤਰੀਕੇ ਨਾਲ ਰਿਪੇਅਰ ਨਹੀਂ ਕਰਦੇ, ਫਿਰ ਉੱਥੋਂ ਜਿਹੜੀ ਸੜਕ ਆ ਉਹ ਦਿਨ ਬਰ ਦਿਨ ਟੁੱਟਦੀ ਜਾਂਦੀ ਹੈ।
ਤੇ ਇਹ ਕੀ ਕਹਿਣਾ ਚਾਹੋਗੇ ਕਿ ਸੜਕਾਂ ਜਿਹੜੀਆਂ ਜਲਦ ਜਿਹੜੀਆਂ ਉਹ ਠੀਕ ਹੋਣੀਆਂ ਚਾਹੀਦੀਆਂ ਕਪੂਰਥਲੇ ਦੀਆਂ?
ਹਾਂ, ਮੈਂ ਬੇਨਤੀ ਕਰੂੰਗਾ ਸਾਡੇ ਕਾਰਪੋਰੇਸ਼ਨ ਨੂੰ ਵੀ ਬਤੌਰ ਕੌਂਸਲਰ ਕਿ ਜਿਹੜੀਆਂ ਇਹ ਬਰਸਾਤ ਤੋਂ ਜਿੱਦਾਂ ਹੀ ਬਰਸਾਤ ਹਟਦੀ ਆ ਤੇ ਜਿਹੜਾ ਕੰਮ ਆ ਯੁੱਧ ਸਤਰ ਤੇ ਚਲਾਇਆ ਜਾਵੇ। ਔਰ ਤੁਹਾਨੂੰ ਮੈਂ ਦਿਖਾਣਾ ਚਾਹੂੰਗਾ ਕਿ ਆਹ ਦੇਖੋ, ਮੇਰੇ ਦਫ਼ਤਰ ਦੇ ਮੂਹਰੇ ਦੋ ਟੋਏ ਪਏ ਸੀਗੇ। ਮੈਂ ਖੁਦ ਆਪਣੇ ਨਿੱਜੀ ਖਰਚੇ ਤੇ ਬਿਨਾਂ ਕਿਸੇ ਦੀ ਵੇਟ ਕਰਦਿਆਂ ਇਹਨੂੰ ਮੈਂ ਟੋਏ ਨੂੰ ਪੂਰਿਆ, ਕਿਉਂਕਿ ਸੜਕ ਸਾਡੀ, ਅਸੀਂ ਇੱਥੋਂ ਲੰਘਣਾ। ਜੇ ਅਸੀਂ ਇਹਨਾਂ ਛੋਟਾ ਛੋਟੀਆਂ ਗੱਲਾਂ ਦਾ ਧਿਆਨ ਰੱਖੀਏ ਤੇ ਸਾਡਾ ਸ਼ਹਿਰ ਜਿਹੜਾ ਬਹੁਤ ਖੂਬਸੂਰਤ ਰਹੇਗਾ।
ਮੇਰਾ ਨਾਮ ਵਿਸ਼ਾਲ ਗਿੱਲ ਹੈ ਜੀ, ਮੈਂ ਮੋਤੀ ਬਾਗ ਕਲੋਨੀ ਦਾ ਵਸਨੀਕ ਹਾਂ ਤੇ ਮੇਰਾ ਕਾਰੋਬਾਰ ਜਿਹੜਾ ਔਜਲਾ ਰੋਡ ਤੇ ਹੈ ਜੀ, ਬ੍ਰੈਡ ਫੈਕਟਰੀ ਤੇ ਲਾਗੇ।
ਕੀ ਕਹਿਣਾ ਚਾਹੋਗੇ, ਸੜਕਾਂ ਜਿਹੜੀਆਂ ਕਪੂਰਥਲੇ ਜਿਹੜੀਆਂ ਬਹੁਤ ਖਸਤਾ ਹਾਲਤ ਨਜ਼ਰ ਆ ਰਹੀ ਆ ਤੇ ਕਾਫੀ ਸਮੇਂ ਤੋਂ ਸੜਕਾਂ ਬਣੀਆਂ ਹੋਈਆਂ।
ਜੀ ਬਿਲਕੁਲ, ਦੇਖੋ ਅ, ਸਰਕਾਰ ਤੋਂ ਗੁਜ਼ਾਰਿਸ਼ ਅਸੀਂ ਕਰਦੇ ਹਾਂ ਕਿ ਰੋਟੀ, ਕੱਪੜਾ, ਮਕਾਨ ਇਹ ਬੇਸਿਕ ਨੀਡਸ ਹੁੰਦੀਆਂ ਹਰ ਬੰਦੇ ਦੀਆਂ ਤੇ ਇਹ ਸ਼ਹਿਰ ਸਾਡਾ ਮਕਾਨ ਹੈ ਤੇ ਇਹਦੇ ਬਾਰੇ ਖਿਆਲ ਕੀਤਾ ਜਾਏ ਕਿ ਸਾਡੀਆਂ ਜਿਹੜੀ ਬੇਸਿਕ ਨੀਡਸ ਹੈ, ਇਨਫਰਾਸਟ੍ਰਕਚਰ ਹੈ, ਸੜਕਾਂ, ਇਹ ਦੇਖੀਆਂ ਜਾਣ। ਤੇ ਕਈ ਵਾਰ ਇਹ ਵੀ ਦੇਖਿਆ ਜਾਂਦਾ ਕਿ ਅ, ਜਿੱਥੇ ਘੱਟ ਲੋੜ ਆ ਉਹਨੂੰ ਪਹਿਲ ਦੇ ਆਧਾਰ ਤੇ ਕੀਤਾ ਜਾਂਦਾ। ਅਮੀਰ ਗਰੀਬ ਦਾ ਫਰਕ ਕੀਤੇ ਬਿਨਾਂ ਹਰ ਅ, ਮੁਹੱਲੇ ਦੀ ਅ, ਪੜਤਾਲ ਕੀਤੀ ਜਾਵੇ, ਜਿੱਥੇ ਕੰਮ ਦੀ ਜ਼ਿਆਦਾ ਜ਼ਰੂਰਤ ਹੈ ਉਹਨੂੰ ਪਹਿਲ ਦੇ ਆਧਾਰ ਤੇ ਕੀਤਾ ਜਾਵੇ। ਤੇ ਬਹੁਤ ਇਹ ਗੁਜ਼ਾਰਿਸ਼ ਕਰਦੇ ਜੀ ਸਰਕਾਰ ਨੂੰ ਕਿ ਇਹਨਾਂ ਚੀਜ਼ਾਂ ਤੇ ਖਿਆਲ ਕਰਨ, ਸੜਕਾਂ ਦਾ ਹਾਲ ਖਰਾਬ ਹੈ। ਬਾਕੀ ਲੋਕਾਂ ਨੂੰ ਵੀ ਗੁਜ਼ਾਰਿਸ਼ ਕਰਦੇ, ਜਿੱਦਾਂ ਹੁਣ ਔਜਲਾ ਰੋਡ ਨਵੀਂ ਬਣੀ ਹੈ ਤੇ ਇਹਨੂੰ ਸਾਂਭ ਕੇ ਰੱਖਣਾ ਜਾਂ ਅ, ਨਜਾਇਜ਼ ਪੱਟ ਪਟਾਈਆ ਨਾ ਕੀਤਾ ਜਾਏ, ਇਹ ਲੋਕਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ, ਜਿਹੜੀ ਚੀਜ਼ ਕੋਈ ਬਣੀ ਹੈ ਤੇ ਉਹਨੂੰ ਸਾਂਭ ਕੇ ਰੱਖਣ।
ਤੇ ਹੁਣ ਮੰਗ ਕੀ ਕਰਦੇ ਹੋ ਕਿ ਇਹ ਸੜਕਾਂ ਦੁਬਾਰਾ ਜਿਹੜੀਆਂ ਬਣਨੀਆਂ ਚਾਹੀਦੀਆਂ ਨਵੀਆਂ ਜਾਂ ਰਿਪੇਅਰ ਹੋਣੀ ਚਾਹੀਦੀ ਹੈ?
ਜੀ ਬਿਲਕੁਲ, ਅ, ਅ, ਸੜਕਾਂ ਬਣਨੀਆਂ ਤਾਂ ਚਾਹੀਦੀਆਂ, ਕੁਛ ਅ, ਪੱਚ ਵਗੈਰਾ ਲਾਉਣ ਦੀ ਬਜਾਏ ਜੇ ਪ੍ਰੋਪਰ ਰੀਇਨਫੋਰਸ ਕਰਕੇ ਉਹਨੂੰ ਅ, ਬਣਾਇਆ ਜਾਏ ਤਾਂ ਬੈਟਰ ਰਹੇਗਾ। ਬਾਕੀ ਇਸ ਟੈਕਨੀਕਲ ਗੱਲਾਂ ਸਰਕਾਰ ਨੂੰ ਜ਼ਿਆਦਾ ਪਤਾ ਜੀ ਸਾਡੇ ਨਾਲੋਂ।
ਔਰ ਮੇਰਾ ਨਾਮ ਜਤਿਨ ਸ਼ਰਮਾ ਹੈ ਜੀ। ਬਿਲਕੁਲ ਤੁਹਾਡੀ ਗੱਲ ਠੀਕ ਹੈ ਜੀ, ਜਿਵੇਂ ਕਿ ਪਿਛਲੇ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਬਰਸਾਤਾਂ ਹੋਈਆਂ ਆ ਤੇ ਸੜਕਾਂ ਦੇ ਹਾਲ ਬਹੁਤ ਜ਼ਿਆਦਾ ਬੁਰੇ ਹੋ ਚੁੱਕੇ ਨੇ। ਕੁਝ ਸੜਕਾਂ ਜੋ ਬਿਲਕੁਲ ਠੀਕ ਸੀਗੀਆਂ, ਮੀਂਹ ਤੋਂ ਹਟਣ ਤੋਂ ਬਾਅਦ ਉਹ ਸੜਕਾਂ ਤੇ ਬਹੁਤ ਵੱਡੇ ਵੱਡੇ ਖੱਡੇ ਪੈ ਚੁੱਕੇ ਨੇ। ਤੇ ਮੈਂ ਇਹੀ ਗੁਜ਼ਾਰਿਸ਼ ਕਰਾਂਗਾ ਸਰਕਾਰ ਨੂੰ ਕਿ ਇਹ ਜਿਹੜੇ ਸੜਕਾਂ ਜਿਹੜੀਆਂ ਟੁੱਟੀਆਂ ਨੇ, ਜਿਹੜੀਆਂ ਤੇ ਨਵੀਆਂ ਬਣੀਆਂ ਨੇ, ਉਹਨਾਂ ਦਾ ਟੈਂਡਰ ਜਿਸ ਠੇਕੇਦਾਰ ਨੇ ਉਹ ਬਣਾਈਆਂ ਹੈ, ਉਹਨਾਂ ਨੂੰ ਇੱਕ ਜ਼ਿੰਮੇਵਾਰੀ ਸੌਂਪੀ ਜਾਵੇ। ਪਹਿਲਾਂ ਤਾਂ ਪੁੱਛਿਆ ਜਾਵੇ ਕਿ ਇਹ ਸੜਕਾਂ ਇੰਨੀ ਛੇਤੀ ਟੁੱਟੀਆਂ ਕਿਉਂ, ਤੇ ਜਿਹੜੀਆਂ ਟੁੱਟੀਆਂ ਉਹਨਾਂ ਨੂੰ ਰਿਪੇਅਰ ਕੀਤਾ ਜਾਵੇ ਜਾਂ ਸਹੀ ਕੀਤਾ ਜਾਵੇ ਚੰਗੇ ਤਰੀਕੇ ਦੇ ਨਾਲ। ਤੇ ਜਿਹੜੀਆਂ ਸੜਕਾਂ ਬਹੁਤ ਪੁਰਾਣੀਆਂ ਬਣੀਆਂ ਹੋਈਆਂ, ਜਿਨ੍ਹਾਂ ਨੂੰ ਕਈ ਸਾਲਾਂ ਤੋਂ ਦੁਬਾਰਾ ਬਣਾਇਆ ਨਹੀਂ ਗਿਆ, ਉਹਨਾਂ ਦੇ ਬਾਰੇ ਖਾਸ ਨਵੇਂ ਟੈਂਡਰ ਲਗਾ ਕੇ ਧਿਆਨ ਦੇਣਾ ਚਾਹੀਦਾ, ਤਾਂ ਜੋ ਲੋਕਾਂ ਦਾ ਜਾਨੀ ਨੁਕਸਾਨ ਨਾ ਹੋਵੇ ਤਾਂ ਉਹਨਾਂ ਦੇ ਜਿਹੜੇ ਸਾਧਨ ਆ ਉਹ ਵੀ ਬਚੇ ਰਹਿਣ।